ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Back to my channel, back to my vlog. ਅੱਜ ਅਸੀਂ ਆਏ ਹਾਂ ਜੀ ਨਹਿਰ ਤੇ ਲੱਕੜਾਂ ਲੈਣ ਵਾਸਤੇ ਤੇ ਆਹ ਅਸੀਂ ਲੱਕੜਾਂ ਇਕੱਠੀਆਂ ਕਰੀਆਂ ਪਿਆਰੇ ਦਰਸ਼ਕੋ, ਤੇ ਮੈਂ ਕਿਹਾ ਚਲੋ ਅੱਜ ਦਾ ਵਲੌਗ ਵੀ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਲਈਏ ਆਪਾਂ, ਹਨਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਉੱਚੇ ਉੱਚੇ ਦਰਖਤ ਹੈ ਜਿਹੜੇ ਸਫੈਦੇ ਆ, ਬਹੁਤ ਉੱਚੇ ਉੱਚੇ ਆ। ਤੇ ਇੱਕ ਚੀਜ਼ ਪਿਆਰੇ ਦਰਸ਼ਕੋ ਤੁਹਾਨੂੰ ਮੈਂ ਹੋਰ ਦਿਖਾਉਣਾ ਚਾਹੁੰਦੀ ਆ, ਜਿਹੜੀ ਅੱਜ ਮੈਂ ਦੇਖੀ ਆ, ਉਹ ਮੇਰੇ ਦਰਸ਼ਕਾਂ ਨੂੰ ਵੀ ਆਪਾਂ ਜਿਹੜੀ ਜੋ ਵੀ ਚੀਜ਼ ਬਲੌਗ ਦੇ ਵਿੱਚ ਹੋਊਗੀ ਆਪਾਂ ਸ਼ੇਅਰ ਜ਼ਰੂਰ ਕਰਾਂਗੇ। ਆਹ ਦੇਖੋ ਜੀ, ਇਹਨੂੰ ਪੋਲੀ ਕਹਿੰਦੇ ਆ ਤੇ ਇਹਦੇ ਉੱਤੇ ਜਿਹੜਾ ਦੇਖੋ ਫਰੂਟ ਵੀ ਆਇਆ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਇਹ ਫੁੱਲ ਖਿੜੂਗਾ ਤੇ ਦੇਖੋ ਜੀ ਕਿੰਨਾ ਪਿਆਰਾ, ਹਾਂ ਕਿੰਨਾ ਪਿਆਰਾ ਪਿਆਰਾ ਲੱਗਦਾ।
ਫਰੂਟ ਨਹੀਂ, ਫੁੱਲ। ਫੁੱਲ ਫਿਰ ਨਹੀਂ, ਫੁੱਲ ਤਾਂ ਫਰੂਟ ਬਣਿਆ।
ਹਾਂ, ਫੁੱਲ ਤੋਂ ਫਰੂਟ ਬਣਿਆ। ਦੇਖੋ ਇਹ ਵੀ ਇੱਕ ਔਸ਼ਧੀ ਹੈਗੀ ਹੈ ਪਿਆਰੇ ਦਰਸ਼ਕੋ, ਇਸ ਦੀ ਵੀ ਕੋਈ ਜੜੀ ਬੂਟੀ ਬਣਦੀ ਹੈ ਤੇ
ਖੁਰਕ ਦੀ ਜੜੀ ਬੂਟੀ ਬਣ।
ਹਾਂਜੀ, ਤੇ ਕਿਸੇ ਤੇ ਪੀਲੇ ਫੁੱਲ ਆਏ ਹੋਏ ਆ ਤੇ ਕਿਸੇ ਤੇ ਆਏ ਆ ਜੀ ਚਿੱਟੇ ਫੁੱਲ। ਦੇਖੋ ਕਿੰਨਾ ਸੋਹਣਾ ਇਹ ਚਿੱਟਾ ਫੁੱਲ ਹੈ ਤੇ ਇੱਧਰ ਪੀਲੇ ਪੀਲੇ ਫੁੱਲ ਹੈ ਜੀ। ਤੇ ਇਹ ਨਾ ਬਹੁਤ ਸਾਰੀ ਤਾਦਾਦ ਦੇ ਵਿੱਚ ਉਹ ਉੱਥੋਂ ਤੱਕ ਖੜੀ ਹੈ। ਤੇ ਆਹ ਜਿਹੜੇ ਦਰਖਤ ਹੈ,
ਉਹ ਮੰਮੀ, ਉਹ ਕਹਿੰਦੇ ਨਾ ਹਾਥੀ ਦੇ ਦੰਦ ਵਿਖਾਉਣ ਦੇ ਹੋਰ ਹੁੰਦੇ, ਖਾਣ ਦੇ ਹੋਰ ਹੁੰਦੇ। ਇਹ ਵੇਖਣ ਚ ਤਾਂ ਸੋਹਣੀ ਲੱਗਦੀ, ਪਰ ਇਹਦੇ ਕੰਡੇ ਬਹੁਤ ਹੁੰਦੇ ਆ।
ਹਾਂ, ਤੇ ਇਹ ਨਾ ਭਾਈ ਵਰਤੀ ਜਾਂਦੀ ਹੈ, ਕੋਈ ਖੁਰਕ ਦੀ ਵੀ ਦਵਾਈ ਬਣਦੀ ਇਹਦੇ ਨਾਲ। ਇਹ ਨੈਚੁਰਲ ਜਿਹੜੀਆਂ ਜੜੀ ਬੂਟੀਆਂ, ਇਹਨਾਂ ਦਾ ਆਪਾਂ ਨੂੰ ਆਮ ਬੰਦਿਆਂ ਨੂੰ ਨਹੀਂ ਪਤਾਗਾ। ਤੇ ਆਹ ਤੁਸੀਂ ਦਰਖਤ ਦੇਖ ਸਕਦੇ ਹੋ ਕਿੰਨੇ ਉੱਚੇ ਉੱਚੇ ਸਫੈਦੇ ਆ। ਤੇ ਅੱਜ ਭਾਈ ਅਸੀਂ ਆਈਆਂ ਸੀਗੀਆਂ ਲੱਕੜਾਂ ਲੈਣ ਵਾਸਤੇ ਤੇ ਬਹੁਤ ਪਿਆਰਾ ਜਿਹਾ ਸੀਨ ਆ ਰਿਹਾ ਹੈ।
ਭਾਈ ਆਪਾਂ ਲੱਕੜਾਂ ਚੁੱਕਦੇ ਚੁੱਕਦੇ
ਤੇ ਉਧਰ ਵੀ ਭਾਈ ਬੁੜੀਆਂ ਜਿਹੜੀਆਂ ਵਿਚਾਰੀਆਂ ਲੱਕੜਾਂ, ਜਿਨ੍ਹਾਂ ਨੂੰ ਬਈ ਨਹੀਂ ਸਰਦਾ ਹਨਾ, ਹਰ ਵੇਲੇ ਆਪਾਂ ਰੋਟੀ ਪਾਣੀ ਚੁੱਲ੍ਹਿਆਂ ਤੇ ਕਰਨਾ, ਜਿਨ੍ਹਾਂ ਦੇ ਭਾਈ ਗੈਸ ਹੈ ਨਹੀਂ ਗੇ ਘਰਾਂ ਦੇ ਵਿੱਚ। ਤੇ ਅਸੀਂ ਤਾਂ ਇੰਨੀਆਂ ਕੁ ਇਕੱਠੀਆਂ ਕਰੀਆਂ, ਕੁਛ ਆਹ ਰੱਖੀ ਬੈਠੀਆਂ, ਕੁਛ ਉਹ ਰੱਖੀ ਬੈਠੀਆਂ, ਕੁਛ ਉਹਦੇ ਆਪਾਂ ਲੈ ਕੇ ਆਏ ਸੀਗੇ ਲੱਕੜਾਂ, ਕੋਈ ਆ ਟੁੱਟਿਆ ਹੋਇਆ ਸਾਨੂੰ ਮਾੜਾ ਮੋਟਾ ਡਾਹਣਾ ਮਿਲ ਗਿਆ ਸੀਗਾ। ਤੇ ਹੋਰ ਦੱਸੋ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਠੀਕ ਹੋ? ਤੇ ਮੈਨੂੰ ਨਾ ਅੱਜ ਖੁੱਲੀ ਖੁੱਲੀ ਹਵਾ ਦੇ ਵਿੱਚ ਆ ਕੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਅੱਜ ਠੰਡੀ ਠੰਡੀ ਚੱਲ ਰਹੀ ਹੈ ਹਵਾ ਤੇ ਅਸੀਂ ਠੰਡੀ ਠੰਡੀ ਹਵਾ ਦਾ ਲੁਤਫ਼ ਉਠਾਣੇ ਆ ਗਏ। ਤੇ ਨਾਲੇ ਮੈਂ ਆਖਿਆ ਚਲੋ ਵੀ ਘੁੰਮ ਫਿਰ ਆਵਾਂਗੇ, ਨਾਲੇ ਲੱਕੜ ਬਾਲਣ ਲੈ ਆਵਾਂਗੇ। ਤੇ ਇੱਥੇ ਆ ਕੇ ਦੇਖਿਆ ਤਾਂ ਬਹੁਤ ਜ਼ਿਆਦਾ ਲੱਕੜਾਂ ਵੀ ਸੀਗੀਆਂ ਤੇ ਬਹੁਤ ਵਧੀਆ ਵਿਊ ਵੀ ਆ ਰਿਹਾ ਸੀਗਾ। ਤੇ ਇੱਧਰ ਜਿਹੜਾ ਪਿਆਰੇ ਦਰਸ਼ਕੋ ਆਪਣੇ ਖੇਤਾਂ ਦਾ ਵਿਊ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੋਹਣਾ ਜਿਹੜਾ ਖੇਤਾਂ ਦਾ ਵਿਊ ਆ ਰਿਹਾ, ਹਜੇ ਬੀਜਾਂ ਵਾਹੀਆਂ ਨਹੀਂ ਹੋਈਆਂ। ਤੇ ਇੱਧਰ ਪ੍ਰੀਤ ਕੌਰ ਵੀ ਭਾਈ ਬੈਠੀ ਸਾਹ ਲਈ ਜਾਂਦੀ, ਕਹਿੰਦੀ ਮੈਨੂੰ ਤਾਂ ਸਾਹ ਚੜ ਗਿਆ, ਫਲਾਣਾ ਹੋ ਗਿਆ। ਤੇ ਮੈਨੂੰ ਭਾਈ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਘੁੰਮ ਫਿਰ ਕੇ, ਤੇ ਨਾਲੇ ਠੰਡੀ ਠੰਡੀ ਹਵਾ ਚੱਲ ਰਹੀ ਆ। ਕਾਸ਼ ਕਿਤੇ ਮੇਰਾ ਘਰ ਇੱਥੇ ਹੁੰਦਾ ਤੇ ਮੈਂ ਸਵੇਰ ਨਾਲ ਹੀ ਬਹਿ ਜਾ ਕਰਦੀ ਛਾਵੇਂ ਜੇ ਮੰਜਾ ਡਾਹ ਕੇ। ਮੇਰਾ ਅੱਜ ਠੰਡੀ ਠੰਡੀ ਹਵਾ ਆ ਰਹੀ ਹੈ ਦਰਸ਼ਕੋ, ਸੱਚ ਮੈਂ ਸੱਚ ਜਾਣਿਆ ਬਹੁਤ ਪਿਆਰਾ ਲੱਗ ਰਿਹਾ ਜੀ ਅੱਜ ਇੱਥੇ ਆ ਕੇ। ਤੇ ਦਰਖਤਾਂ ਦਾ ਜਿਹੜੇ ਹਵਾ ਨਾਲ ਪੱਤੇ ਖੜਕ ਰਹੇ ਆ, ਉਹਨਾਂ ਦਾ ਤੁਸੀਂ ਖੜਕਾ ਸੁਣ ਹੀ ਰਹੇ ਹੋ। ਠੀਕ ਹੈ ਜੀ, ਇੱਕ ਵਾਰੀ ਇਹ ਸਾਰਾ ਆਪਾਂ ਬੰਨਾ ਵਾਈ ਕਰ ਲਈਏ, ਲੱਕੜਾਂ ਦੀ ਚੱਜ ਤਰ੍ਹਾਂ ਸਾਡੇ ਤੋਂ ਬੰਨੀਆਂ ਨਹੀਂ ਗਈਆਂ, ਤੇ ਫਿਰ ਆਪਾਂ ਘਰੇ ਚੱਲ ਕੇ ਪਾਣੀ ਧਾਣੀ ਪੀਂਦੇ ਆ, ਕੋਈ ਦਮ ਸਾਹ ਲੈਂਦੇ ਆ, ਕਿਉਂਕਿ ਮੇਰਾ ਵੀ ਫੇਸ ਲਾਲ ਹੋ ਜਾਂਦਾ ਹੈਗਾ। ਕਹਿੰਦੀ ਮੈਂ ਖਿੱਚ ਕੇ ਲੈ ਕੇ ਆਈ ਲੱਕੜਾਂ ਤੇ, ਕਹਿੰਦੀ ਇਹ ਮੂੰਹ ਤਾਂ ਤੇਰਾ ਲਾਲ ਹੋਇਆ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੂੰਹ ਲਾਲ ਹੋਇਆ ਪਿਆ ਪਰ ਆਪਾਂ ਰੋਟੀਆਂ ਤਾਂ ਸੌਖ ਨਾਲ ਪਕਾ ਲਾਂਗੇ ਹਨਾ। ਤੇ ਚੁੱਲ੍ਹੇ ਦੀ ਜਿਹੜੀ ਰੋਟੀ ਹੈ ਬਹੁਤ ਵਧੀਆ ਹੁੰਦੀ ਆ, ਤੇ ਗੈਸ ਦੀਆਂ ਰੋਟੀਆਂ ਦਰਸ਼ਕੋ ਆਪਣੀ ਸਿਹਤ ਲਈ ਵੀ ਹਾਨੀਕਾਰਕ ਆ। ਤੇ ਠੀਕ ਹੈ ਜੀ, ਇੱਕ ਵਾਰੀ ਆਪਾਂ ਚੱਲਦੇ ਹੁਣ ਘਰੇ, ਘਰੇ ਚੱਲ ਕੇ ਕਰਦੇ ਤੁਹਾਡੇ ਨਾਲ ਕੋਈ ਚਾਰ ਕੁ ਗੱਲਾਂ ਬਾਤਾਂ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਅੱਜ ਪਿਆਰਾ ਜਿਹਾ ਵਿਊ ਆ ਰਿਹਾ ਖੇਤਾਂ ਦਾ। ਹਾਂਜੀ, ਅਸੀਂ ਘਰੇ ਆ ਚੁੱਕੇ ਹਾਂ ਤੇ ਦੇਖੋ ਮੀਂਹ ਕਿੰਨਾ ਕਿੰਨਾ ਆ ਗਿਆ, ਕਿਉਂਕਿ ਜਿਹੜਾ ਮੌਸਮ ਹੈ ਨਾ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆ ਗਿਆ। ਤੇ ਦੇਖ ਸਕਦੇ ਤੁਸੀਂ ਬਹੁਤ ਜ਼ਿਆਦਾ ਮੇਰੇ ਕੈਮਰੇ ਤੇ ਵੀ ਭਾਈ ਜਿਹੜੀਆਂ ਕਣੀਆਂ ਵੱਜ ਰਹੀਆਂ। ਦੇਖੋ ਇੰਨੀ ਹਨੇਰੀ ਹੈ, ਅਗਲਾ ਕੀ ਕਰੇ ਰੋਜ਼ ਦੀ ਰੋਜ਼, ਕਿੱਥੇ ਕਰੁੰਡ ਮਾਰੇ ਹਨਾ ਨਰਮਿਆਂ ਦੇ ਵਿੱਚ। ਆ ਦੇਖੋ ਭਾਈ ਮੇਰਾ ਸਾਰਾ ਖਲਿਆਰਾ ਵਿੱਚ ਪਿਆ, ਲੱਕੜਾਂ ਲੁੱਕੜਾਂ ਇੱਥੇ ਭਿੱਜ ਗਈਆਂ, ਕਿਉਂਕਿ ਇੰਨੀਆਂ ਇੰਨੀਆਂ ਮੈਥੋਂ ਸੰਭਲਦੀਆਂ ਨਹੀਂ ਗੀਆਂ। ਤੇ ਹਨੇਰੀ ਤੁਸੀਂ ਦੇਖ ਸਕਦੇ ਹੋ ਤੇ ਮੌਸਮ ਵੀ ਮੀਂਹ ਵੀ ਆ ਰਿਹਾ। ਦੇਖੋ ਆ ਜੀ ਅੱਜ ਦਾ ਮੌਸਮ। ਠੀਕ ਹੈ ਜੀ। ਤੇ ਭਾਈ ਠੰਡੀ ਠੰਡੀ ਆ ਰਹੀ ਹੈ ਹਵਾ, ਬਹੁਤ ਜ਼ਿਆਦਾ ਖਰਾਬ ਹੋ ਗਿਆ ਮੌਸਮ। ਤੇ ਦੇਖ ਰਹੇ ਹੋ ਤੁਸੀਂ ਗਰਜ ਰਿਹਾ ਫੁੱਲ ਬੱਟਾ ਫੁੱਲ। ਤੇ ਮੀਂਹ ਨਾ ਇੱਧਰਲੀ ਸਾਈਡ ਬਹੁਤ ਜ਼ਿਆਦਾ, ਦਰਸ਼ਕੋ ਤੁਹਾਨੂੰ ਵਿਖਾ ਦਈਏ ਇੱਧਰਲੀ ਸਾਈਡ ਮੌਸਮ ਦੇਖੋ। ਆ ਜੀ ਹਨੇਰੀ ਆ, ਜਿਹੜਾ ਆ ਏਰੀਆ ਪਿਆਰੇ ਦਰਸ਼ਕੋ ਉਹ ਜਾਂਦਾ ਮੀਂਹ ਸਾਰਾ। ਦੇਖੋ ਮੇਰਾ ਫੋਨ ਵੀ ਨਹੀਂ ਖੜ ਰਿਹਾ ਪੂਰਾ ਸੂਰਾ। ਇਹਨੂੰ ਕਹਿੰਦੇ ਆ ਜੀ ਤਬਾਹੀ, ਰੱਬ ਵੱਲੋਂ ਤਬਾਹੀ। ਦੇਖੋ ਆ ਸਾਰਾ ਜਾ ਰਿਹਾ ਜੀ ਮੀਂਹ, ਦੇਖੋ ਧੂੜਾਂ ਪੱਟ ਰਿਹਾ ਮੀਂਹ। ਤੇ ਮੇਰਾ ਵੀ ਕੁਛ ਐਸਾ ਹਾਲ ਹੋ ਗਿਆ, ਇੱਕ ਵਾਰੀ ਮੈਂ ਅੰਦਰ ਚੱਲਦੀ ਪਈ, ਠੰਡ ਬਹੁਤ, ਮਾਈ ਗੋਡ ਬਹੁਤ ਜ਼ਿਆਦਾ ਭਾਈ ਮੀਂਹ। ਤੇ ਉਹ ਤਖਤ ਨਾ ਦਰਸ਼ਕੋ ਆਪਣਾ ਗੇਟ ਦੇਖੋ ਬਾਹਰਲਾ ਕੀ ਹਾਲ ਕਰਤਾ ਵਿਚਾਰੇ ਦਾ ਗੇਟਾਂ ਦਾ, ਬਹੁਤ ਬੁਰਾ ਹਾਲ ਹੈ ਇੰਨਾ ਜ਼ਿਆਦੇ, ਕਿਉਂਕਿ ਅਸੀਂ ਆ ਤਾਂ ਗਈਆਂ ਸੀਗੀਆਂ ਔਖੀਆਂ ਸੌਖੀਆਂ ਲੱਕੜ ਬਾਲਣ ਲੈ ਕੇ ਉੱਥੋਂ। ਤੇ ਅੱਜ ਦਾ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਖਰਾਬ ਹੈ, ਕਿਉਂਕਿ ਰੋਜ਼ ਹੀ ਰੋਜ਼ ਜਿਹੜਾ ਮੌਸਮ ਹੈ ਉਹ ਚੜ੍ਹ ਵੱਧ ਕੇ ਆ ਜਾਂਦਾ। ਤੇ ਇੰਨਾ ਜ਼ਿਆਦਾ ਮੀਂਹ ਹੈ ਨੀਗਾ ਜਿੰਨੀ ਜ਼ਿਆਦਾ ਹਨੇਰੀ ਹੈ। ਅਗਰ ਮੀਂਹ ਪੈ ਜੇ ਨਾ ਤਾਂ ਫਿਰ ਜਿਹੜੀ ਹਨੇਰੀ ਆ ਉਹ ਇੰਨਾ ਖਾਸ ਨੁਕਸਾਨ ਨਹੀਂ ਕਰਦੀ ਗੀ।
ਤੇ ਇੱਧਰ ਵੇਖੋ ਭਾਈ, ਮੇਰੇ ਖਲਿਆਰਾ ਖਿਲਰਿਆ ਪਿਆ ਲੱਕੜਾਂ ਦਾ। ਇੱਥੇ ਦੇਖ ਸਕਦੇ ਹੋ ਤੁਸੀਂ ਮੌਸਮ, ਵਾਓ, ਮੌਸਮ ਨੇ ਕਰ ਰੱਖੀ ਹੈ ਜੀ। ਦੇਖੋ ਆ ਬਾਹਲਾ ਡਾਢ ਬੱਦਲ ਹੈ ਭਾਈ, ਉਹ ਉਸ ਏਰੀਏ 'ਚ ਧੂੜਾਂ ਪੱਟਦੀਆਂ, ਟੇਢਾ ਚੱਲ ਗਿਆ ਇਸ ਤਰੀਕੇ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਇਆ। ਇੱਧਰ ਠੀਕ ਪਿਆ ਮੌਸਮ, ਲੇਕਿਨ ਇਹ ਸਾਈਡ ਤੇ ਬਹੁਤ ਜ਼ਿਆਦਾ ਮੀਂਹ ਆ। ਕਰੀ ਵਾਲਾ ਸਾਈਡ ਹੈ ਜਿਹੜੀ, ਕਰੀ ਵਾਲਾ ਪਿੰਡ ਹੈ, ਬਹੁਤ ਜ਼ਿਆਦਾ ਮੀਂਹ ਹੈ। ਦੇਖੋ ਇੱਧਰ ਵੀ ਆ ਜੇ ਤਾਂ ਆ ਜੇ, ਲੇਕਿਨ ਬਟ ਇੱਧਰ ਘੱਟ ਹੈ। ਬੱਲੇ ਬੱਲੇ ਕਰਾਤੀ ਅੱਜ ਭਾਈ ਮੀਂਹ ਨੇ। ਕਰੰਟ ਪੰਨੀ ਸੀ ਕੁਛ ਕੁ ਲੋਕਾਂ ਨੇ ਕੱਲ, ਤੇ ਮੀਂਹ ਅੱਜ ਫੇਰ ਆ ਗਿਆ, ਕਰੰਟ ਵਾਲਾ ਫੇਰ ਬਾਣ ਹੋ ਗਿਆਗਾ। ਤੇ ਕਿਉਂਕਿ ਰੋਜ਼ ਦਾ ਹੀ ਹੋ ਗਿਆ, ਰੱਬ ਦਾ ਰੋਜ਼ ਦਾ ਹੀ ਹੁੰਦਾ ਹੈਗਾ। ਐਸੇ ਤਰੀਕੇ ਮੌਸਮ ਬਹੁਤ ਖਰਾਬ ਹੋ ਜਾਂਦਾ ਤੇ ਜੇ ਜ਼ਿਆਦਾ ਵੱਧ ਚੜ੍ਹ ਕੇ ਅੱਗੇ ਵੀ ਆ ਗਿਆ ਤਾਂ ਇੱਥੇ ਵੀ ਤੁਹਾਨੂੰ ਮੌਸਮ ਵਿਖਾਵਾਂਗੇ। ਤੇ ਪਿਛਲਾ ਪਹਿਰ ਹੈ ਜਿਹੜਾ ਉਹ ਜਾਣ ਹੀ ਨਹੀਂ ਦਿੰਦਾ, ਪਤਾ ਨਹੀਂ ਕੀ ਚੱਕਰ ਹੋਇਆ ਪਿਆ। ਐਤਕੀ ਲੋਹਾਂ ਲੂਹਾਂ ਬਿਲਕੁਲ ਖਤਮ ਹੈ, ਤੱਤੀ ਲੋ ਤਾਂ ਬਿਲਕੁਲ ਵਗੀ ਨਹੀਂ ਗੀ, ਆਉਣ ਹੀ ਨਹੀਂ ਦਿੱਤੀ, ਬਸ ਠੰਡੀ ਹਵਾ ਠੰਡੀ ਹਵਾ। ਤੇ ਪ੍ਰੀਤ ਭਾਈ ਪੀ ਰਹੀ ਹੈ ਚਾਹ ਦੁਪਹਿਰ ਵਾਲੀ। ਕਿੱਦਾਂ ਪ੍ਰੀਤ, ਥੱਕ ਗਈ ਸੀ? ਤੇ ਭਾਈ ਬਹੁਤ ਜ਼ਿਆਦਾ ਕੂੜਾ ਕਚਰਾ ਆ ਰਿਹਾ ਅੰਦਰ।
ਮੀਂਹ ਪੈ ਰਿਹਾ,
ਹਾਂਜੀ, ਦੇਖ ਲਓ ਮੀਂਹ ਪੈ ਰਿਹਾ ਤੇ ਧੁੱਪ ਦੇਖੋ ਕਿੰਨੀ ਕਿੰਨੀ ਹੈ ਨਾ, ਬਹੁਤ ਜ਼ਿਆਦਾ ਧੁੱਪ ਹੈ। ਤੇ ਇਸ ਸਾਈਡ ਨੂੰ ਬਹੁਤ ਜ਼ਿਆਦਾ ਸੀਗਾ ਜੀ ਬੱਦਲ, ਕਿਉਂਕਿ ਬੱਦਲ ਨੇ ਅੱਜ ਬਹੁਤ ਜ਼ਿਆਦਾ ਇਸ ਸਾਈਡ ਨੂੰ ਗਿਆ ਬੱਦਲ, ਧੂੜਾ ਪੜਦਾ ਇੱਧਰ ਕਾਲਾ ਕਾਲਾ ਛਾ ਚੁੱਕਿਆ ਜੀ ਬੱਦਲ, ਕਾਲੀ ਕਾਲੀ ਘਟਾ ਹੈ ਜਿਹੜੀ।
ਬੱਦਲ ਤਾਂ ਹੋ ਗਿਆ।
ਅਸੀਂ ਚੱਕਾਂਗੇ ਲੱਕੜਾਂ, ਕਿਉਂਕਿ ਲੱਕੜਾਂ ਚੱਕਣੀਆਂ ਸਾਂਭਣੀਆਂ ਜ਼ਰੂਰੀ ਆ। ਤੇ ਧੁੱਪ ਤੁਸੀਂ ਦੇਖ ਰਹੇ ਹੋ ਮੇਰੇ ਫੇਸ ਤੇ ਪੈ ਰਹੀ ਹੈ। ਆ ਖੜਾ ਜੀ ਸੂਰਜ ਦੇਵਤਾ, ਤੇ ਇੱਧਰ ਪੈ ਰਿਹਾ ਭਾਈ ਮੀਂਹ ਹਨਾ, ਤੇ ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਤੇ ਠੀਕ ਹੈ ਦਰਸ਼ਕੋ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਆ ਐਂਡ, ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।